ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਆਂ ਜੀ ਤਰਨ ਤਾਰਨ, ਸਪਰਿੰਗਾਂ ਵਾਲਾ ਟਰਾਲਾ ਤਿਆਰ ਕਰਦੇ ਪਏ ਆ ਤੇ ਬਾਈ ਜੀ ਹੁਣ ਨਾਲ ਕਰਦੇ ਆ ਗੱਲਬਾਤ। ਤੇ ਸਪਰਿੰਗ ਲੱਗ ਚੁੱਕੇ ਆ ਤੇ ਆਜੋ ਬਾਈ ਜੀ ਹੁਣ ਨਾਲ ਕਰਦੇ ਆ ਗੱਲਬਾਤ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਤੇ ਅੱਜ ਆਪਾਂ ਪਹੁੰਚੇ ਹੋਏ ਆ ਤਰਨ ਤਾਰਨ ਸਾਹਿਬ। ਤੇ ਪਿੰਡ ਕਿਹੜਾ ਸੀ ਬਾਈ ਜੀ ਆਪਣਾ?
ਤਾਜੇ ਚੱਕ।
ਚਾਹ ਚੱਕ।
ਹਾਂ, ਤਾਜੇ ਚੱਕ ਕਸੇਲ।
ਠੀਕ ਆ। ਤੇ ਬਾਈ ਜੀ ਉਹਨਾਂ ਨੇ ਜਾਣਾ ਵਾ ਸ੍ਰੀ ਅਨੰਦਪੁਰ ਸਾਹਿਬ, ਤੇ ਕਿਹੜੇ ਕਿਹੜੇ ਭਰਾ ਆ ਰਹੇ ਆ ਸ੍ਰੀ ਅਨੰਦਪੁਰ ਸਾਹਿਬ ਜਰੂਰ ਦੱਸਿਓ। ਤੇ ਵੀਡੀਓ ਜਲਦੀ ਇਹਨਾਂ ਦੇ ਭਰਾਵਾਂ ਦੇ ਟਰਾਲੇ ਦੀ ਜਲਦੀ ਸਾਂਝੀ ਕਰਦੇ ਆ। ਤੇ ਇਹ ਜਿਹੜਾ ਟਰਾਲਾ ਜਿਹੜਾ ਸਪੈਸ਼ਲ ਬਣਾਇਆ ਹੋਇਆ ਬਾਈ ਦਾ, ਯਾਤਰਾ ਵਾਸਤੇ ਬਣਾਇਆ ਹੋਇਆ ਹਨਾ। ਇਹ ਤੇ ਡਾਊਨ ਸੀਲਿੰਗ ਵੀ ਕਰਨੀ ਹੈ ਨਾ ਬਾਈ?
ਹਾਂਜੀ, ਸਭ ਕੁਝ ਕਰਾਂਗੇ।
ਠੀਕ ਹੈ, ਠੀਕ ਹੈ। ਡਾਊਨ ਸੀਲਿੰਗ ਵੀ ਇਹਦੇ 'ਚ ਕਰਨੀ ਆ ਬਾਈ ਉਹਨਾਂ ਨੇ। ਤੇ ਆਪਣੇ ਇਧਰ ਸਪਰਿੰਗ ਲੱਗ ਚੁੱਕੇ ਆ ਤੇ ਆਹ ਬਾਈਆਂ ਦਾ ਖੜਾ ਬਾਈ ਇੱਧਰ ਟਰੈਕਟਰ। ਟਰੈਕਟਰ ਵੀ ਬਾਈਆਂ ਦਾ ਮੋਡੀਫਾਈ ਕੀਤਾ ਹੋਇਆ ਵਾ ਤੇ ਇਧਰ ਸਪਰਿੰਗ ਵੀ ਲੱਗ ਚੁੱਕੇ ਆ। ਤੇ ਮਿਲਦੇ ਆ ਜਲਦੀ ਬਾਈ ਉਹਨਾਂ ਦੇ ਟਰਾਲੇ ਦੀ ਸਾਰੀ ਵੀਡੀਓ ਪੂਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਦੱਸਿਓ ਜਰੂਰ ਕਮੈਂਟ ਕਰਕੇ ਸਾਰੇ ਭਰਾ। ਤੇ ਬਹੁਤ ਬਹੁਤ ਮੈਂ ਧੰਨਵਾਦ ਵੀ ਬਾਈ ਜੀ ਕਰਦਾ ਵਾਂ ਆਪਣਾ ਹਨਾ, ਵੀ ਆਪਣਾ ਤੁਸੀਂ ਮੌਕਾ ਦਿੱਤਾ ਵਾ ਸਪਰਿੰਗ ਤਿਆਰ ਕਰਨ ਦਾ।
ਕੰਮ ਵਧੀਆ ਤੇਰਾ।
ਹਾਂ, ਨਹੀਂ ਨਹੀਂ।
ਕੰਮ ਕਾਕਾ ਪਹਿਲੀ ਵੇਖਿਆ ਵਾ ਅਸੀਂ ਇਹ।
ਬਹੁਤ ਓਕੇ ਕੰਮ ਆ।
ਜੁਗਾੜ ਤੇਰਾ ਪਹਿਲੀ ਵੇਖਿਆ ਅਸੀਂ।